Rajpura ਦੀ ਗੁਰੂ ਅਰਜਨ ਦੇਵ ਕਲੋਨੀ ਦੇ ਵਿੱਚ ਤੀਜ ਦੇ ਤਿਉਹਾਰ ਨੂੰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇੱਥੋਂ ਦੀਆਂ ਔਰਤਾਂ ਨੇ ਰੰਗ ਬਿਰੰਗੇ ਕੱਪੜੇ ਪਾ ਕੇ, ਗਿੱਧਾ ਪਾ ਕੇ ਤੇ ਪੰਜਾਬੀ ਵਿਰਸੇ ਦੀਆਂ ਛਾਵਾਂ ਨੂੰ ਤਾਜ਼ਾ ਕਰਦੇ ਇਸ ਤਿਉਹਾਰ ਨੂੰ ਮਨਾਇਆ। ਤੀਜ ਦਾ ਤਿਉਹਾਰ ਪੰਜਾਬੀ ਸੰਸਕ੍ਰਿਤੀ ਦੇ ਵਿੱਚ ਔਰਤਾਂ ਵਾਸਤੇ ਖਾਸ ਮਹੱਤਵ ਰੱਖਦਾ ਹੈ। ਸੋ ਇਸੇ ਦੌਰਾਨ News89 Punjab ਦੀ ਟੀਮ ਵੀ ਇਸ ਰੰਗਲੇ ਸਮਾਰੋਹ ਨੂੰ ਕਵਰ ਕਰਨ ਦੇ ਲਈ ਖਾਸ ਤੌਰ ਤੇ ਗੁਰੂ ਅਰਜਨ ਦੇਵ ਕਲੋਨੀ ਪਹੁੰਚੀ। ਸਾਡੇ ਪੱਤਰਕਾਰਾਂ ਨੇ ਸਮੂਹ ਔਰਤਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਦੀਆਂ ਭਾਵਨਾਵਾਂ ਅਤੇ ਤੀਜ ਦੇ ਨਾਲ ਜੁੜੀਆਂ ਹੋਈਆਂ ਯਾਦਾਂ ਨੂੰ ਕੈਮਰੇ ਦੇ ਵਿੱਚ ਕੈਦ ਕੀਤਾ। ਇਹ ਤਿਉਹਾਰ ਸਿਰਫ ਰੀਤੀ ਰਿਵਾਜ ਨਹੀਂ, ਸਗੋਂ ਸਾਡੀ ਵਿਰਾਸਤ, ਪਿਆਰ, ਸਾਂਝ ਤੇ ਨਾਰੀ ਸ਼ਕਤੀ ਦੀ ਮਿਸਾਲ ਹੈ। ਅਖੀਰ ਦੇ ਵਿੱਚ ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਤੀਜ ਮਨਾਉਣ ਆਈਆਂ ਔਰਤਾਂ ਦਾ ਕੀ ਕੁਝ ਕਹਿਣਾ ਸੀ।
ਸੋ ਰਾਜਪੁਰਾ ਦੀ ਸ਼੍ਰੀ ਅਰਜਨ ਦੇਵ ਕਲੋਨੀ ਦੇ ਵਿੱਚ ਖੜੇ ਆ ਤੇ ਜਿਵੇਂ ਸਾਉਣ ਦਾ ਮਹੀਨਾ ਆਉਂਦਾ ਤੇ ਤੀਆਂ ਦਾ ਤਿਉਹਾਰ ਜਿਹੜਾ ਹੈ ਬੜੇ ਧੂਮਧਾਮ ਦੇ ਨਾਲ ਪੰਜਾਬ ਦੇ ਵਿੱਚ ਕੀ ਪੂਰੇ ਵਰਲਡ ਦੇ ਵਿੱਚ ਮਨਾਇਆ ਜਾਂਦਾ ਹੈ। ਉਸੇ ਤਰਜ਼ ਤੇ ਅੱਜ ਗੁਰੂ ਅਰਜਨ ਦੇਵ ਕਲੋਨੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਰੰਗ ਬਰੰਗੇ ਕੱਪੜੇ ਪਾ ਕੇ ਜਿਹੜੇ ਹੈ ਕਲੋਨੀ ਦੀਆਂ ਜਿਹੜੀਆਂ ਲੇਡੀਜ਼ ਹੈਗੀਆਂ, ਉਹ ਅੱਜ ਤੀਆਂ ਦਾ ਤਿਉਹਾਰ ਬੜੇ ਹੀ ਧੂਮਧਾਮ ਨਾਲ ਮਨਾ ਰਹੀ ਹੈ। ਆਪਾਂ ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਦਾ ਅੱਜ ਤਿਉਹਾਰ ਜਿਹੜਾ ਹੈ ਮਨਾਇਆ ਜਾ ਰਿਹਾ ਹੈ, ਜਿਵੇਂ ਪੂਰੇ ਪੰਜਾਬ ਦੇ ਵਿੱਚ ਮਨਾਇਆ ਜਾਂਦਾ ਹੈ, ਅੱਜ ਤੁਸੀਂ ਅਰਜਨ ਦੇਵ ਕਲੋਨੀ ਦੇ ਵਿੱਚ ਵੀ ਇਹ ਕਿੰਨਵੀਂ ਵਾਰ ਤਿਉਹਾਰ ਮਨਾ ਰਹੇ ਹੋ ਕਿ ਪਹਿਲੀ ਵਾਰ ਤਿਉਹਾਰ ਮਨਾ ਰਹੇ ਹੋ?
ਹਾਂਜੀ, ਤੀਆਂ ਦਾ ਤਿਉਹਾਰ ਅਸੀਂ ਹਰ ਸਾਲ ਹੀ ਸਾਵਣ ਦੇ ਮਹੀਨੇ 'ਚ ਮਨਾਉਂਦੇ ਹਾਂ। ਸਾਡੇ ਸਾਰੇ ਹੀ ਨਗਰ ਦੇ ਨਾਲ ਰਲ ਕੇ ਅਸੀਂ ਸਾਰਾ ਇਹ ਤਿਉਹਾਰ ਮਨਾਉਂਦੇ ਹਾਂ। ਅਸੀਂ ਚੜ੍ਹਦੀ ਕਲਾ ਟਾਈਮ ਟੀਵੀ ਤੇ ਹੋਰ ਚੈਨਲਾਂ ਦਾ ਵੀ ਸ਼ੁਕਰੀਆ ਅਦਾ ਕਰਦੇ ਹਾਂ, ਕਿਉਂਕਿ ਅੱਜ ਤੋਂ 15 ਸਾਲ ਪਹਿਲਾਂ ਜਦੋਂ ਅਸੀਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਸੀ, ਸ਼ਾਇਦ ਹੀ ਰਾਜਪੁਰੇ 'ਚ ਕਿਸੇ ਨੂੰ ਪਤਾ ਨਹੀਂ ਸੀ ਕਿ ਤੀਆਂ ਦਾ ਤਿਉਹਾਰ ਕੀ ਚੀਜ਼ ਹੁੰਦਾ। ਪਰ ਅੱਜ ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਕਿ ਅਸੀਂ ਇਸ ਤਿਉਹਾਰ ਨੂੰ ਅਲੋਪ ਹੋਣ ਤੋਂ ਬਚਾ ਲਿਆ। ਅੱਜ ਇਹ ਤਿਉਹਾਰ ਗਲੀ ਗਲੀ, ਮੁਹੱਲੇ ਮੁਹੱਲੇ ਵਿੱਚ ਮਨਾਇਆ ਜਾਂਦਾ ਹੈ, ਤਾਂ ਕਿ ਅਸੀਂ ਇਸ ਨੂੰ ਆਪਣਾ ਖੁਸ਼ਕਿਸਮਤ ਸਮਝਦੇ ਹਾਂ ਕਿ ਜੇ ਅਸੀਂ ਇਹ ਉਪਰਾਲਾ ਕੀਤਾ ਸੀ ਤਾਂ ਅੱਜ ਇਹ ਤਿਉਹਾਰ ਸਾਡਾ ਜਿੰਦਾ ਹੈ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਸਾਥ ਦਿੰਦੇ ਆ, ਜਾਂ ਮੇਰੀ ਟੀਮ ਹੈ ਪੂਰੀ ਪੂਰੀ ਸਾਥ ਦਿੰਦੀ ਹੈ। ਅਸੀਂ ਸਾਰੇ ਰਲ ਕੇ ਇਸ ਤਿਉਹਾਰ ਨੂੰ ਮਨਾਉਂਦੇ ਹਾਂ।
ਜਿਵੇਂ ਕਿ ਵੇਖਿਆ ਜਾਂਦਾ ਕਿ ਲੇਡੀ ਜਿਹੜੀਆਂ ਹੁੰਦੀਆਂ ਸਿਰਫ ਘਰ ਦੇ ਵਿੱਚ ਹੀ ਕੰਮਕਾਜ ਦੇ ਵਿੱਚ ਬਿਜ਼ੀ ਰਹਿੰਦੀ ਹੈ, ਇੰਨਾ ਟਾਈਮ ਕੱਢਣਾ ਤੇ ਸਾਰਿਆਂ ਨੂੰ ਇਕੱਠਾ ਕਰਨਾ ਬੜਾ ਔਖਾ ਹੁੰਦਾ ਕਿਉਂਕਿ ਹੁਣ ਜਿਵੇਂ ਜਿਵੇਂ ਸ਼ਾਮ ਹੁੰਦੀ ਜਾਏਗੀ, ਖਾਣੇ ਦਾ ਟਾਈਮ ਸ਼ੁਰੂ ਹੋ ਜਾਏਗਾ, ਤੇ ਕਿਸ ਤਰ੍ਹਾਂ ਮੈਨੇਜ ਕੀਤਾ, ਸਾਰਿਆਂ ਨੂੰ ਇਕੱਠਾ ਕਿਸ ਤਰ੍ਹਾਂ ਕੀਤਾ?
ਅਸੀਂ ਹਰ ਸਾਲ ਇੱਕ ਟਾਈਮ ਆਪਣਾ ਫਿਕਸ ਕਰ ਲੈਂਦੇ ਹਾਂ ਕਿ ਸ਼ਾਮ ਨੂੰ 5 ਵਜੇ ਤੁਸੀਂ ਆਉਣਾ। ਅਸੀਂ ਆਪਣੇ ਜੋ ਵੀ ਸਾਡੀ ਹੁੰਦੀ ਹੈ ਤਿਆਰੀ, ਅਸੀਂ ਉਹ ਤਿਆਰੀ ਕਰਦੇ ਹਾਂ। ਸਾਡਾ ਇੱਕ ਮਹੀਨਾ ਪਹਿਲਾਂ ਤਿਆਰੀ ਸ਼ੁਰੂ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਹਾਂਜੀ।
ਤੇ ਕੁਝ ਰਿਫਰੈਸ਼ਮੈਂਟ ਦਾ ਵੀ ਪ੍ਰੋਗਰਾਮ ਕੀਤਾ ਹੋਇਆ ਇਹਨਾਂ ਵਾਸਤੇ?
ਹਾਂਜੀ, ਬਾਹਰ ਰੇਹੜੀਆਂ ਲੱਗੀਆਂ ਹੋਈਆਂ, ਗੋਲ ਗੱਪੇ, ਦਹੀਂ ਭੱਲੇ, ਟਿੱਕੀਆਂ, ਜਿਨ੍ਹਾਂ ਨੇ ਜੋ ਖਾਣਾ ਉਹ ਖਾ ਸਕਦੇ ਆ।
ਹੋਰ ਕੀ ਕੀ ਅਰੇਂਜ ਕੀਤਾ ਹੋਇਆ ਹੈ, ਡਾਂਸ ਵਗੈਰਾ ਹੋਰ ਕੀ?
ਹਾਂਜੀ, ਬੱਚਿਆਂ ਦੇ ਵੀ ਡਾਂਸ ਹੈ ਅਤੇ ਲੇਡੀਜ਼ ਦਾ ਤਾਂ ਲੇਡੀਜ਼ ਦਾ ਗਿੱਧਾ ਹੈ, ਲੇਡੀਜ਼ ਦੇ ਡਾਂਸ ਹੈ।
ਕੋਈ ਗਿਫਟਸ ਵਗੈਰਾ? ਹਾਂਜੀ ਹਾਂ। ਹਾਂਜੀ ਹਾਂਜੀ। ਤੁਸੀਂ ਦੱਸੋ ਜੀ, ਤੁਸੀਂ ਤਿਉਹਾਰ ਉਰੇ ਪਹਿਲੀ ਵਾਰ ਮਨਾ ਰਹੇ ਹੋ ਕਿ ਪਹਿਲਾਂ ਵੀ ਤੁਸੀਂ ਅਰੇਂਜ ਕਰ ਚੁੱਕੇ ਹੋ?
ਨਹੀਂ, ਅਸੀਂ ਹਰ ਸਾਲ ਮਨਾਉਂਦੇ ਹਾਂ ਜੀ। 15 ਸਾਲ ਤੋਂ ਲਗਾਤਾਰ ਹੋ ਗਿਆ ਅਸੀਂ ਇਹ ਤਿਉਹਾਰ ਨੂੰ ਮਨਾ ਰਹੇ ਹਾਂ ਜੀ।
ਹਾਂਜੀ ਹਾਂਜੀ। ਕਿਵੇਂ ਜੀ, ਜਦ ਤੁਸੀਂ ਮਨਾਉਣਾ ਸ਼ੁਰੂ ਕੀਤਾ ਸੀ ਕਿੰਨੀ ਲੇਡੀਜ਼ ਸੀਗੀਆਂ ਤੇ ਅੱਜ ਮੈਨੂੰ ਕਾਫੀ ਸਾਰੀ ਲੇਡੀਜ਼ ਨਜ਼ਰ ਆ ਰਹੀ, ਕਿ ਸ਼ੁਰੂ ਤੋਂ ਹੀ ਇੰਨੀਆਂ ਹੀ ਲੇਡੀਜ਼ ਹੈਗੀਆਂ ਸੀਗੀਆਂ?
ਨਹੀਂ, ਅਸੀਂ ਸਾਡਾ ਸਾਰਾ ਮਹੱਲਾ ਸਾਡਾ ਇੱਕ ਦੂਸਰੇ ਦਾ ਸਾਥ ਦਿੰਦਾ।
ਹਾਂਜੀ ਹਾਂਜੀ
ਅਸੀਂ ਇੱਕ ਦੂਸਰੇ ਨੂੰ ਨਾਲ ਲੈ ਕੇ ਹੀ ਚੱਲਦੇ ਹਾਂ, ਕੋਈ ਇਕੱਲਾ ਇਕੱਲਾ ਨਹੀਂ ਚੱਲਦਾ। ਅਸੀਂ ਇੱਕ ਦੂਸਰੇ ਦਾ, ਸਾਡੀ ਟੀਮ ਹੈ ਜਿਹੜੀ, ਅਸੀਂ ਇੱਕ ਦੂਸਰੇ ਨੂੰ ਬਿਲਕੁਲ ਨਾਲ ਦੇ ਨਾਲ ਜੋੜ ਜੋੜ ਕੇ ਚੱਲਦੇ ਹਾਂ।
ਹਾਂਜੀ। ਤੇ ਤੀਆਂ ਦੇ ਤਿਉਹਾਰ ਤੋਂ ਇਲਾਵਾ ਵੀ ਤੁਸੀਂ ਇਕੱਠੇ ਮਿਲ ਕੇ ਕੋਈ ਦੀਵਾਲੀ ਹੋਰ ਫੈਸਟੀਵਲ, ਕਿਉਂਕਿ ਮੈਂ ਉਰੇ ਦੇਖ ਚੁੱਕਿਆ ਜਦ ਨਗਰ ਕੀਰਤਨ ਜਿਹੜਾ ਨਿਕਲਦਾ ਤਦ ਵੀ ਤੁਸੀਂ ਬਹੁਤ ਇਕੱਠੇ ਸੀਗੇ।
ਹਾਂਜੀ ਹਾਂਜੀ ਹਾਂਜੀ, ਜਿਹੜਾ ਅਸੀਂ ਹਰ ਤਿਉਹਾਰ ਨੂੰ ਬੜੇ ਧੂਮਧਾਮ ਨਾਲ ਮਨਾਉਂਦੇ ਹਾਂ। ਕੋਈ ਇਹ ਤਿਉਹਾਰ ਨਹੀਂ ਹੈ ਕਿ ਲੋਹੜੀ ਦਾ ਤਿਉਹਾਰ ਹੋ ਜਾਏ, ਹੋਲੀ ਦਾ ਤਿਉਹਾਰ ਹੋ ਜਾਏ, ਕੋਈ ਵੀ ਤਿਉਹਾਰ ਹੈ ਸਾਡੇ ਲਈ ਸਿਰ ਮੱਥੇ ਹੈ, ਕਿਉਂਕਿ ਅਸੀਂ ਖੁਸ਼ੀਆਂ ਵੰਡਣਾ ਚਾਹੁੰਦੇ ਹਾਂ ਅਤੇ ਖੁਸ਼ੀਆਂ ਨੂੰ ਕਿਵੇਂ ਵੰਡਣਾ ਹੈ, ਇਹ ਇਹੀਓ ਤਰੀਕਾ ਹੈ ਬਸ।
ਹਾਂਜੀ। ਕੀ ਕਹਿਣਾ ਚਾਹੋਗੇ ਤੁਸੀਂ, ਇਹਨਾਂ ਨੇ ਅਰੇਂਜ ਕੀਤਾ ਪ੍ਰੋਗਰਾਮ, ਅਰੇਂਜ ਕਰਨਾ ਹੀ ਬਹੁਤ ਵੱਡੀ ਗੱਲ ਹੈ, ਇਕੱਠੇ ਕਰਨਾ ਸਾਰਿਆਂ ਨੂੰ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਹਾਂਜੀ ਹਾਂਜੀ, ਸਾਨੂੰ ਬਹੁਤ ਵਧੀਆ ਲੱਗਦਾ ਇਹ। ਹਮੇਸ਼ਾ ਕਿੰਨੇ ਸਾਲ ਹੋ ਗਏ ਇਹਨਾਂ ਨੂੰ ਐਵੇਂ ਪ੍ਰੋਗਰਾਮ ਨੇ ਇੰਨੀ ਅੱਛੀ ਤਰ੍ਹਾਂ ਮੈਨੇਜ ਕਰਦੇ ਆ।
ਹਾਂਜੀ ਹਾਂਜੀ
ਅਸੀਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਦੀ ਬਦੌਲਤ ਹੀ ਅੱਜ ਅਸੀਂ ਖੜ੍ਹੇ ਹਾਂ।
ਹਾਂਜੀ ਹਾਂਜੀ ਹਾਂਜੀ
ਨਹੀਂ ਅਸੀਂ ਨਹੀਂ ਖੜ੍ਹ ਸਕਦੇ ਸੀਗੇ ਸਾਨੂੰ, ਕਿਉਂਕਿ ਸਾਨੂੰ ਉੱਪਰ ਆਉਣ ਦਾ ਮੌਕਾ ਇਹਨਾਂ ਨੇ ਹੀ ਦਿੱਤਾ ਹੈਗਾ।
ਹਾਂਜੀ। ਹੂੰ ਹੂੰ ਹੂੰ।
ਮੈਂ ਆਪਣਾ ਤਹਿ ਦਿਲੋਂ ਧੰਨਵਾਦ।
ਪਰਮਿਸ਼ਨ ਮਿਲ ਜਾਂਦੀ ਹੈ ਜੀ ਘਰੋਂ ਇਹ ਜਿਹੇ ਪ੍ਰੋਗਰਾਮ ਦੇ ਵਿੱਚ ਟਾਈਮ ਕੱਢਣ ਵਾਸਤੇ?
ਹਾਂਜੀ ਹਾਂਜੀ, ਬਹੁਤ ਅੱਛਾ ਲੱਗਦਾ ਹੈ, ਬਹੁਤ ਅੱਛਾ ਵੀ।
ਹਾਂਜੀ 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 ਹਾਂਜੀ। ਕੀ ਕਹਿਣਾ ਚਾਹੋਗੇ ਜੀ, ਕਿਵੇਂ ਲੱਗ ਰਿਹਾ ਤੁਹਾਨੂੰ ਅੱਜ ਇਸ ਤਿਉਹਾਰ ਤੇ ਕਾਫੀ?
ਬਹੁਤ ਵਧੀਆ ਜੀ, ਅਸੀਂ ਫੁੱਲ ਇੰਜੋਏ ਕਰਦੇ ਹਾਂ ਇੱਥੇ, ਬਹੁਤ ਵਧੀਆ ਲੱਗਦਾ ਜੀ।
ਹਾਂਜੀ ਹਾਂਜੀ।
ਹਾਂਜੀ।
ਤੁਸੀਂ ਦੱਸੋ ਜੀ, ਪਰਮਿਸ਼ਨ ਮਿਲ ਜਾਂਦੀ ਹੈ ਘਰੋਂ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਦੇ ਵਿੱਚ ਇੰਜੋਏ ਕਰਨਾ?
ਹਾਂਜੀ, ਜ਼ਰੂਰ ਜੀ, ਹਾਂਜੀ, ਇੰਜੋਏ ਕਰਨਾ ਦੇਖੋ ਲਾਈਫ ਨੂੰ 'ਚ ਹਰ ਚੀਜ਼ ਜ਼ਰੂਰੀ ਹੈ।
ਹੂੰ ਹੂੰ।
ਜੇ ਆਪਾਂ ਭਗਤੀ ਵਾਲੀ ਸਾਈਡ ਕਹੀਏ ਕਿ ਹਾਂ ਕਿ ਵੀ ਗੁਰਦੁਆਰਾ ਸਾਹਿਬ ਆਪਾਂ ਗੁਰਪੁਰਬ ਮਨਾਉਂਦੇ ਹਾਂ, ਸਭ ਕੁਛ ਮਨਾਉਂਦੇ ਹਾਂ, ਹੈ ਨਾ? ਅਤੇ ਜੇ ਆਪਾਂ ਉੱਧਰ ਕਰਦੇ ਹਾਂ ਤਾਂ ਇੱਕ ਆਪਣੀ ਲਾਈਫ ਦਾ ਕੁਛ ਪਾਰਟ, ਕੁਛ ਆਪਾਂ ਟਾਈਮ ਆਪਣੇ ਲਈ ਵੀ ਇੰਜੋਏਮੈਂਟ ਵਾਸਤੇ ਕੱਢਣਾ ਚਾਹੀਦਾ ਬੰਦੇ ਨੂੰ।
ਹਾਂਜੀ ਹਾਂਜੀ ਹਾਂਜੀ
ਅਤੇ ਇਸ ਕਰਕੇ ਸੋ ਅਸੀਂ ਹਰ ਤਿਉਹਾਰ 'ਤੇ ਇਹਨਾਂ ਨਾਲ ਸ਼ਾਮਿਲ ਹੁੰਦੇ ਹਾਂ ਕਿ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਇਹ ਵਧੀਆ ਉਪਰਾਲਾ ਕਰਦੇ ਨੇ, ਹਰ ਤਿਉਹਾਰ ਬੜੇ ਵਧੀਆ ਤਰੀਕੇ ਨਾਲ ਮਨਾਉਂਦੇ ਨੇ।
ਹਾਂਜੀ ਹਾਂਜੀ। ਸੋ ਤੁਸੀਂ ਦੇਖ ਪਾ ਰਹੇ ਹੋ ਕਿ ਗੁਰੂ ਅਰਜਨ ਦੇਵ ਕਲੋਨੀ ਦੇ ਵਿੱਚ ਅੱਜ ਤੁਸੀਂ ਦੇਖ ਸਕਦੇ ਹੋ ਪਿੱਛੇ ਬੈਨਰ ਵੀ ਲਗਾਇਆ ਰੌਣਕਾਂ ਤੀਜ ਦੀਆਂ, ਤੇ ਇਹਨਾਂ ਵੱਲੋਂ ਬੜਾ ਵਧੀਆ ਜਿਹੜਾ ਹੈ ਅਰੇਂਜਮੈਂਟ ਜਿਹੜਾ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਦਿਖਾ ਰਿਹਾ ਕਿ ਕਿੰਨੇ ਵਧੀਆ ਤਰੀਕੇ ਦੇ ਨਾਲ ਡੈਕੋਰੇਸ਼ਨ ਵੀ ਜਿਹੜੀ ਹੈ ਇਹਨਾਂ ਵੱਲੋਂ ਕੀਤੀ ਗਈ ਸੀ। ਤੇ ਇੱਕ ਵਾਰੀ ਕੈਮਰਾਮੈਨ ਦਿਖਾ ਦੇਣਗੇ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਉਰੇ ਅੱਜ ਮਹਿਲਾ ਜਿਹੜੀਆਂ ਔਰਤਾਂ ਨੇ ਅੱਜ ਆਪਣਾ ਟਾਈਮ ਕੱਢੇ ਤੇ ਤੀਜ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਤੇ ਹੋਰ ਔਰਤਾਂ ਨੂੰ ਵੀ ਜਿਹੜਾ ਹੈ, ਹਾਂ ਮੈਂ ਇੱਕ ਚੀਜ਼ ਪੁੱਛਣਾ ਭੁੱਲ ਗਿਆ ਸੀਗਾ, ਜਿਹੜੀਆਂ ਔਰਤਾਂ ਹੁਣ ਵੀ ਜਿਹੜੀ ਘਰ ਬੈਠੀਆਂ ਜਿਹੜਾ ਤੀਜ ਦਾ ਤਿਉਹਾਰ ਨਹੀਂ ਮਨਾਉਂਦੀਆਂ, ਦਿਲ ਉਹਨਾਂ ਦਾ ਕਰਦਾ ਹੈ, ਲੇਕਿਨ ਕਈਆਂ ਦੇ ਹਸਬੈਂਡ ਨਹੀਂ ਅਲਾਉ ਕਰਦੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਉਹ
ਅਸੀਂ ਤੇ ਸਿਰਫ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਭ ਨੂੰ ਆਉਣਾ ਚਾਹੀਦਾ ਹੈ, ਸਾਰੇ ਹਸਬੰਡ ਨੂੰ ਵੀ ਨਾਰਮਲ ਹੋਣਾ ਚਾਹੀਦਾ ਹੈ। ਦੇਖੋ, ਘਰ ਦੇ ਵਿੱਚ ਸਾਰਾ ਦਿਨ ਕੰਮ ਕਰਦੀਆਂ ਨੇ ਜਨਾਨੀਆਂ, ਸਾਰਾ ਦਿਨ, ਮਤਲਬ ਕਿ ਕੱਪੜੇ ਧੋ ਲੈ, ਭਾਂਡੇ ਮਾਂਜ ਲੈ, ਸਾਰਾ ਦਿਨ ਇਹ ਕੰਮ ਨੇ, ਪਰ ਜਿਹੜੇ ਕੰਮ ਨੂੰ ਆਪਣਾ ਟਾਈਮ ਵੀ ਤਾਂ ਕੱਢਣਾ ਚਾਹੀਦਾ ਨਾ। ਲੇਡੀਜ਼ ਨੂੰ ਕਿਹੜਾ ਟਾਈਮ ਹੈਗਾ? ਇਸ ਟਾਈਮ ਕਰਕੇ ਅਸੀਂ ਸਾਰੇ ਜਣੇ ਇਕੱਠੇ ਹੁੰਦੇ ਹਾਂ ਤੇ ਇਹ ਤਿਉਹਾਰ ਮਨਾਉਂਦੇ ਹਾਂ ਜੀ।
ਸੋ ਆਪਾਂ ਇਹਨਾਂ ਦਾ ਜ਼ਿਆਦਾ ਟਾਈਮ ਨਹੀਂ ਲਵਾਂਗੇ, ਕਿਉਂਕਿ ਅਸੀਂ ਵਿੱਚ ਇਹਨਾਂ ਨੂੰ ਰੋਕ ਕੇ ਤੇ ਇਹਨਾਂ ਦੇ ਬਾਈਟ ਲੈਣੀ, ਇਹਨਾਂ ਦੇ ਵਿਚਾਰ ਜਿਹੜੇ ਸਾਂਝੇ ਕੀਤੇ ਤੁਹਾਡੇ ਨਾਲ। ਫਿਲਹਾਲ ਤੁਸੀਂ Sandeep Choudhary ਨੂੰ ਦਿਓ ਇਜਾਜ਼ਤ ਤੇ ਫਿਰ ਮਿਲਾਂਗੇ ਇੱਕ ਨਵੀਂ ਖਬਰ ਦੇ ਨਾਲ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News 89 Punjab.
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।